ਜੈ ਸ਼੍ਰੀ ਰਾਮ। ਅੱਜ ਪਿਛਲੇ ਗਿਆਰਾਂ ਦਿਨ ਤੋਂ ਲਗਾਤਾਰ ਰਾਮਲੀਲਾ ਦਾ ਆਯੋਜਨ ਚੱਲ ਰਿਹਾ ਸੀਗਾ ਔਰ ਅੱਜ ਜਿਹੜਾ ਵਾ ਅ, ਅਖੀਰੀ ਦਿਨ ਆ ਔਰ ਦੁਸ਼ਹਿਰੇ ਦੇ ਬਾਅਦ ਜਿਹੜਾ ਵਾ ਸ਼ਹਿਰ ਦੇ ਕਾਫੀ ਘਰਾਂ ਦੇ ਵਿੱਚ ਜਿਹੜਾ ਵਾ ਜਿਹੜੇ ਵੀ ਸਾਡੇ ਰਾਮਲੀਲਾ ਦੇ ਕਲਾਕਾਰ ਪਿਛਲੇ ਦਸ ਦਿਨ ਤੋਂ ਲਗਾਤਾਰ ਰੋਲ ਕਰ ਰਹੇ ਸੀਗੇ ਅਲੱਗ-ਅਲੱਗ, ਉਹਨਾਂ ਦੇ ਘਰਾਂ ਦੇ ਵਿੱਚ ਮਹਾਰਾਜ ਦੇ ਸਰੂਪ ਜਿਹੜੇ ਗਏ ਆ ਔਰ ਹਰ ਘਰ ਨੇ ਬਹੁਤ ਸ਼ਰਧਾ ਦੇ ਨਾਲ ਜਿਹੜਾ ਵਾ ਉਹ ਸਵਾਗਤ ਕੀਤਾ ਵਾ ਔਰ ਇੱਕ ਵੱਖਰਾ ਹੀ ਅਲੌਕਿਕ ਮਾਹੌਲ ਅੱਜ ਸ਼ਹਿਰ ਧਾਰੀਵਾਲ ਦੇ ਵਿੱਚ ਨਜ਼ਰ ਆ ਰਿਹਾ ਵਾ। ਅ, ਬਹੁਤ ਸਾਰੇ, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਓ, ਇਹ ਉਹ ਕਲਾਕਾਰ ਨੇ ਜਿਹੜੇ ਪ੍ਰਭੂ ਰਾਮ ਜੀ, ਮਾਤਾ ਸੀਤਾ ਜੀ, ਭਰਾਤਾ ਲਕਸ਼ਮਣ ਜੀ ਔਰ ਹਨੂਮਾਨ ਜੀ ਦੇ ਸਰੂਪ ਵਿੱਚ ਬਣੇ ਆ। ਔਰ ਇਹ ਉਹ ਸਾਡੇ ਬਹੁਤ ਕਰਮਾਂ ਵਾਲੇ ਅ, ਅ, ਪਰਿਵਾਰ ਕਹਿ ਸਕਦੇ ਆ, ਦੇਵਗੋਤਰਾ ਟਰੇਡਰਸ ਵਾਲੇ ਸਾਡੇ ਪੱਪੂ ਭਾਜੀ ਆ, ਅ, ਜਿਨ੍ਹਾਂ ਦੇ ਬੇਟੇ ਕ੍ਰਿਸ਼ ਨੇ, ਮੈਂ ਕਹਾਂਗਾ ਉਧਰ ਘੁਮਾ ਦਿਓ। ਇਹ ਉਹ ਬੇਟਾ ਕ੍ਰਿਸ਼ ਆ ਜਿਹਨੇ ਪਹਿਲੀ ਵਾਰੀ ਰਾਮਲੀਲਾ ਦੇ ਵਿੱਚ ਜਿਹੜਾ ਵਾ ਉਹ ਅਲੱਗ-ਅਲੱਗ ਰੋਲ ਕੀਤੇ ਆ ਔਰ ਲਗਾਤਾਰ ਜਿਹੜਾ ਵਾ ਇਸ ਬੱਚੇ ਵੱਲੋਂ ਅ, ਸਫਲਤਾਪੂਰਵਕ ਆਪਣੀ ਜਿਹੜੀ ਜ਼ਿੰਮੇਵਾਰੀ ਸੀਗੀ, ਆਪਣੀ ਜਿਹੜੀ ਧਾਰਮਿਕ ਰਿਸਪੌਂਸਿਬਿਲਟੀ ਸੀਗੀ, ਉਹਨੂੰ ਨਿਭਾਇਆ ਗਿਆ। ਸਭ ਤੋਂ ਪਹਿਲਾਂ ਆਪਾਂ ਇਹਦੇ ਪਾਪਾ ਨਾਲ ਗੱਲ ਕਰਦੇ ਹਾਂ। ਅ, ਭਾਜੀ, ਕੀ ਕਹਿਣਾ ਚਾਹੋਗੇ? ਅ, ਤੁਸੀਂ ਖੁਦ ਵੀ ਰਾਮਲੀਲਾ 'ਚ ਜੁੜੇ ਰਹੇ ਹੋ, ਅੱਜ ਪਹਿਲੀ ਵਾਰ ਤੁਹਾਡਾ ਬੇਟਾ ਵੀ ਰਾਮਲੀਲਾ 'ਚ ਬਣਿਆ, ਕਿੱਦਾਂ ਦਾ ਲੱਗ ਰਿਹਾ? ਅ, ਬੇਹੱਦ ਖੁਸ਼ੀ ਦੀ ਗੱਲ ਆ, ਸ਼ਹਿਰ ਧਾਰੀਵਾਲ ਦੇ ਨਾਮਵਰ ਕਾਰੋਬਾਰੀ ਜਿਹੜੇ ਆ ਦੇਵਗੋਤਰਾ ਟਰੇਡਰਸ, ਉਹਨਾਂ ਦੇ ਆਪਾਂ ਘਰ ਪਹੁੰਚੇ ਆ, ਜਿਨ੍ਹਾਂ ਨੇ ਅ, ਬਹੁਤ ਹੀ ਜ਼ਿਆਦਾ ਇੱਕ ਸ਼ਰਧਾ ਪੂਰਵਕ ਜਿਹੜਾ ਵਾ ਉਹ ਭਗਵਾਨ ਰਾਮ ਜੀ, ਮਾਤਾ ਸੀਤਾ ਜੀ, ਭਰਾਤਾ ਲਕਸ਼ਮਣ ਜੀ ਔਰ ਹਨੂਮਾਨ ਜੀ ਦਾ ਜਿਹੜੇ ਵੀ ਸਰੂਪ ਬਣ ਕੇ ਆਏ ਆ, ਪੂਰੇ ਪਰਿਵਾਰ ਨੇ ਜਿਹੜਾ ਵਾ ਬਹੁਤ ਸ਼ਰਧਾ ਦੇ ਨਾਲ ਜਿਹੜਾ ਸਵਾਗਤ ਕੀਤਾ ਵਾ। ਵੈਸੇ ਵੀ ਪੱਪੂ ਭਾਜੀ ਜਿਹੜੇ ਆ ਸਾਡੇ ਅ, ਧਾਰਮਿਕ ਕੰਮਾਂ ਦੇ ਵਿੱਚ ਸ਼ੁਰੂ ਤੋਂ ਹੀ ਇਹਨਾਂ ਦੀ ਰੁਚੀ ਰਹੀ ਹੈ, ਜਿੱਥੇ ਖੁਦ ਰਾਮਲੀਲਾ 'ਚ ਰੋਲ ਕਰਦੇ ਰਹੇ ਆ। ਕਈ ਸਾਲਾਂ ਦੇ ਬਾਅਦ ਅਚਾਨਕ ਇਹਨਾਂ ਦਾ ਬੇਟਾ ਵੀ ਜਿਹੜਾ ਵਾ ਉਹ ਰਾਮਲੀਲਾ ਦੇ ਵਿੱਚ ਪਹੁੰਚਦਾ ਵਾ ਔਰ ਕਈ ਤਰ੍ਹਾਂ ਦੇ ਰੋਲ ਕਰਦਾ ਵਾ। ਗੱਲਬਾਤ ਕਰਦੇ ਆ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਅ, ਤੁਸੀਂ ਖੁਦ ਵੀ ਰਾਮਲੀਲਾ ਦੇ ਕਲਾਕਾਰ ਰਹੇ ਹੋ ਔਰ ਇਸ ਸਾਲ ਤੁਹਾਡੇ ਬੇਟੇ ਕ੍ਰਿਸ਼ਨ ਨੇ ਵੀ ਬਹੁਤ ਵਧੀਆ ਰੋਲ ਪਲੇ ਕੀਤੇ ਆ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੇਖੋ, ਪਹਿਲਾਂ ਤੇ ਮੈਂ ਸਾਰੇ ਆਏ ਹੋਏ ਸੱਜਣਾਂ ਦਾ ਸਵਾਗਤ ਕਰਦਾ ਵਾਂ। ਫਿਰ ਜੇ ਪ੍ਰਭੂ ਰਾਮ ਦੇ ਸਰੂਪ ਲక్ష్ਮਣ ਜੀ, ਸੀਤਾ ਮਾਤਾ ਜੀ ਤੇ ਹਨੂਮਾਨ ਜੀ ਜਿਹੜੇ ਆਏ ਸਰੂਪ, ਇਹਨਾਂ ਸਾਕਸ਼ਾਤ ਪ੍ਰਭੂ ਦੇ ਦਰਸ਼ਨ ਹੀ ਹੋ ਰਹੇ ਆ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਨਾ ਵਾਂ ਕਿ ਆਪਣੇ ਸਨਾਤਨ ਧਰਮ ਨੂੰ ਅੱਗੇ ਲੈ ਕੇ ਜਾਣਾ ਜ਼ਰੂਰੀ ਆ। ਸ- ਆਪਾਂ ਨਾਲ ਚੱਲਾਂਗੇ ਤੇ ਸਨਾਤਨ ਧਰਮ ਅੱਗੇ ਉੱਠੇਗਾ। ਇਹਦੇ ਲਈ ਸਾਨੂੰ ਕੁਛ ਨਾ ਕੁਛ ਬੱਚਿਆਂ ਨੂੰ ਯੋਗਦਾਨ ਪਾਉਣਾ ਪਏਗਾ, ਕਿਉਂਕਿ ਜਿਹੜਾ ਸਨਾਤਨ ਧਰਮ ਆ ਬਹੁਤ ਥੱਲੇ ਜਾ ਰਿਹਾ ਇਸ ਕਰਕੇ ਸਾਨੂੰ ਆਪਣੇ ਧਰਮ ਨੂੰ ਉੱਤੇ ਖੜਨ ਦੇ ਲਈ ਸਾਰਿਆਂ ਨੂੰ ਦਿਲੋਂ ਜਾਨ ਨਾਲ ਮਿਹਨਤ ਕਰਨੀ ਪਏਗੀ ਤੇ ਫੇਰ ਹੀ ਆਪਾਂ ਅੱਗੇ ਜਾ ਸਕਦੇ ਹਾਂ।
ਜੀ। ਜੀ।
ਸੋ ਸਾਡੇ ਨਾਲ ਕ੍ਰਿਸ਼ ਦੇ ਸਿਸਟਰ ਵੀ ਗੱਲਬਾਤ ਕਰਨ ਲਈ ਜੁੜ ਚੁੱਕੇ ਆ, ਜਿਨ੍ਹਾਂ ਨੇ ਅਹ, ਸਾਰਾ ਵੀਡੀਓਜ਼ ਦੇ ਰਾਹੀਂ ਜਿਹੜਾ ਵਾ ਕ੍ਰਿਸ਼ ਦੇ ਅਲੱਗ-ਅਲੱਗ ਰੋਲ ਦੇਖੇ। ਤੁਹਾਡਾ ਕੀ ਨਾਮ ਆ ਜੀ?
ਕਾਜਲ।
ਅਹ, ਕਿੱਦਾਂ ਦਾ ਲੱਗਾ ਜਦੋਂ ਤੁਸੀਂ ਆਪਣੇ ਛੋਟੇ ਬ੍ਰਦਰ ਨੂੰ ਦੇਖਿਆ ਕਿ ਰਾਮਲੀਲਾ ਦੇ ਵਿੱਚ ਉਹ ਆਪਣਾ ਰੋਲ ਪਲੇ ਕਰ ਰਿਹਾ ਸੀਗਾ?
ਬਹੁਤ ਖੁਸ਼ੀ ਹੋਈ ਮੈਨੂੰ ਆਪਣੇ ਬ੍ਰਦਰ ਨੂੰ ਰਾਮਲੀਲਾ ਵਿੱਚ ਰੋਲ ਪਲੇ ਕਰਦੇ ਹੋਏ ਦੇਖਦੇ, ਤੇ ਮੈਂ ਅੱਗੇ ਵੀ ਉਮੀਦ ਕਰਾਂਗੀ ਇਸੇ ਇਸੇ ਤਰ੍ਹਾਂ ਹਰ ਸਾਲ ਰੋਲ ਪਲੇ ਕਰਦਾ ਰਹੇਗਾ।
ਜੀ, ਅਹ ਤੁਸੀਂ ਅਹ ਜਿਹੜਾ ਵਾ ਘਰ ਜਦੋਂ ਆਨਲਾਈਨ ਦੇਖਦੇ ਰਹੇ ਜੇ ਜਾਂ ਨਿਊਜ਼ ਚੈਨਲ ਦੇ ਰਾਹੀਂ ਤੁਸੀਂ ਜਦੋਂ ਦੇਖਦੇ ਰਹੇ ਹੋ, ਸਾਰੇ ਬੱਚੇ ਜਿਹੜੇ ਆ ਇੱਕ ਹੀ ਉਮਰ ਦੇ, ਯੰਗ ਏਜ ਦੇ ਬੱਚੇ ਸਾਰੇ ਲੱਗੇ ਹੋਏ ਸੀਗੇ ਅਹ ਜਿਹੜਾ ਵਾ ਰਾਮਲੀਲਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ। ਕੀ ਕੁਝ ਖਾਸ ਸੰਦੇਸ਼ ਇਹਨਾਂ ਬੱਚਿਆਂ ਨੂੰ ਜੁੜੇ ਰਹਿਣ ਦੇ ਲਈ ਦੇਣਾ ਚਾਹੋਗੇ?
ਹਾਂਜੀ, ਮੇਰੇ ਵੱਲੋਂ ਬਸ ਇਹੀ ਸੰਦੇਸ਼ ਆ ਕਿ ਅੱਜ ਕੱਲ੍ਹ ਜਿੱਦਾਂ ਕਿ ਬਹੁਤ ਸਾਰੀਆਂ ਗਲਤ ਐਕਟੀਵਿਟੀਜ਼ ਹੋ ਰਹੀਆਂ ਵਾ, ਅਤੇ ਬੱਚਿਆਂ ਨੂੰ ਉਹ ਚੀਜ਼ ਅਵੋਇਡ ਕਰਕੇ ਇਹਨਾਂ ਚੀਜ਼ਾਂ ਵਿੱਚ ਜ਼ਿਆਦਾ ਪਾਰਟੀਸਪੇਟ ਕਰਨਾ ਚਾਹੀਦਾ।
ਜੀ।
ਹਾਂਜੀ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਕ੍ਰਿਸ਼ ਦੇ ਸਿਸਟਰ, ਜਿਨ੍ਹਾਂ ਨੇ ਬਹੁਤ ਬਰੀਕੀ ਦੇ ਨਾਲ ਜਿਹੜਾ ਵਾ ਬੈਠ ਕੇ ਘਰ ਫੇਸਬੁੱਕ ਦੇ ਮਾਧਿਅਮ ਰਾਹੀਂ ਜਾਂ ਸੋਸ਼ਲ ਮੀਡੀਆ ਦੇ ਜਿਹੜੇ ਨਿਊਜ਼ ਚੈਨਲ ਵਾ ਉਹਨਾਂ ਦੇ ਰਾਹੀਂ ਰਾਮਲੀਲਾ ਦੇਖੀ ਔਰ ਇਹਨਾਂ ਨੇ ਵੀ ਸੰਦੇਸ਼ਾ ਦਿੱਤਾ ਵਾ ਕਿ ਸਾਰੇ ਨੌਜਵਾਨ ਵੱਧ ਤੋਂ ਵੱਧ ਜੁੜਨ। ਕ੍ਰਿਸ਼ਨਾ ਵੀ ਗੱਲ ਕਰ ਲੈਂਦੇ ਆ। ਕ੍ਰਿਸ਼ ਜੀ, ਪਹਿਲੀ ਵਾਰੀ ਤੁਸੀਂ ਬਣੇ ਹੋ, ਤੁਹਾਡੇ ਪਾਪਾ ਵੀ ਲੰਬਾ ਸਮਾਂ ਰਾਮਲੀਲਾ 'ਚ ਰੋਲ ਪਲੇ ਕਰਦੇ ਰਹੇ ਆ। ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਪਹਿਲੀ ਵਾਰੀ, ਕਿਉਂਕਿ ਤੁਹਾਡੇ ਖਾਸ ਗੱਲ ਇਹ ਰਹੀ ਹੈ ਕਿ ਲੋਕਾਂ ਨੇ ਤੁਹਾਡੇ ਰੋਲ ਦੀ ਬੜੀ ਤਾਰੀਫ ਕੀਤੀ ਹੈ ਕਿ ਇਹਦਾ ਕੌਨਫੀਡੈਂਸ ਬੱਚੇ ਦਾ ਲੱਗ ਹੀ ਨਹੀਂ ਰਿਹਾ, ਪਹਿਲੀ ਵਾਰੀ ਆ। ਕਿੱਦਾਂ ਤੁਸੀਂ ਸਫਲਤਾਪੂਰਵਕ ਜਿਹੜਾ ਵਾ ਭਾਰਤ ਡਰਾਮਾਟਿਕ ਕਲੱਬ 'ਚ ਇੰਨੇ ਰੋਲ ਕਰ ਪਾਏ ਹੋ?
ਇਹ ਸਭ ਕੁਝ ਰਾਮ ਜੀ ਦੀ ਕਿਰਪਾ ਹੈ। ਇੱਕ ਤੇ ਜਿਹੜੀ ਆਪਾਂ ਰਿਹਰਸਲ ਕਰਦੇ ਰਹੇ, ਇੰਨੇ ਦਿਨ ਪਹਿਲੇ ਰਿਹਰਸਲ ਕੀਤੀ, ਇੰਨੀ ਮਿਹਨਤ ਕੀਤੀ ਸਾਰੇ ਕਲੱਬ ਵਾਲਿਆਂ ਨੇ, ਉਹਦੇ ਕਰਕੇ ਸਭ ਹੋ ਪਾਇਆ।
ਜਦੋਂ ਤੁਸੀਂ ਸਟੇਜ ਦੇ ਉੱਪਰ ਰੋਲ ਕਰਦੇ ਸੀਗੇ, ਇੱਕ ਵੱਖਰਾ ਹੀ ਇੱਕ ਜਿੱਦਾਂ ਆਤਮ ਵਿਸ਼ਵਾਸ ਨਜ਼ਰ ਆਉਂਦਾ ਸੀਗਾ, ਤੇ ਕੀ ਇਹ ਵਾਕਈ ਜਿਹੜੇ ਤੁਹਾਡੇ ਪਾਪਾ ਵੀ ਰੋਲ ਕਰਦੇ ਰਹੇ, ਜਿੱਦਾਂ ਅੱਜ ਗੱਲਬਾਤ ਦੇ ਰਾਹੀਂ ਪਤਾ ਲੱਗਾ ਵਾ, ਤਾਂ ਇਹ ਕਿਵੇਂ ਸਾਰਾ ਪੋਸੀਬਲ ਹੋ ਪਾਇਆ?
ਇਹ ਤਾਂ ਬਸ ਰਾਮ ਜੀ ਦੀ ਕਿਰਪਾ, ਜਿਵੇਂ ਪਾਪਾ ਵੀ ਰੋਲ ਕਰਦੇ ਰਹੇ, ਉਹਨਾਂ ਕਰਕੇ ਮੇਰੇ 'ਚ ਵੀ ਆਈ ਇੱਦਾਂ ਦੇ ਗੁਣ ਆਏ, ਤੇ ਬਾਕੀ ਸਾਡੀ ਰਾਮ ਜੀ ਦੀ ਕਿਰਪਾ ਜਿਹੜੇ ਇੰਨੇ ਰੋਲ ਕੀਤੇ ਮੈਂ।
ਬਹੁਤ ਸਾਰੇ ਨੌਜਵਾਨ ਇਦਾਂ ਦੇ ਆ ਸ਼ਹਿਰ ਧਾਰੀਵਾਲ ਦੇ ਜਿਹੜੇ ਅਲੱਗ-ਅਲੱਗ ਕਲੱਬਾਂ ਨਾਲ ਜੁੜੇ ਹੋਏ ਆ ਔਰ ਰਾਮਲੀਲਾ ਕਰ ਰਹੇ ਆ। ਬਹੁਤ ਸਾਰੇ ਨੌਜਵਾਨ ਇਦਾਂ ਦੇ ਵੀ ਆ ਜਿਹੜੇ ਅਹ, ਨਹੀਂ ਗੇ ਜੁੜ ਪਾਏ ਤੇ ਅਜੇ ਤੱਕ, ਉਹ ਜਿਹੜੇ ਨਹੀਂ ਆਉਂਦੇ ਰਾਮਲੀਲਾ 'ਚ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਕਿ ਵੱਧ ਤੋਂ ਵੱਧ ਆਓ ਤੇ ਆਪਣੇ ਧਰਮ ਨੂੰ ਆਪਾਂ ਅੱਗੇ ਲੈ ਕੇ ਜਾਈਏ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ ਨੌਜਵਾਨ ਆਗੂ ਕ੍ਰਿਸ਼। ਕੈਮਰਾਮੈਨ ਨੂੰ ਮੈਂ ਕਹਾਂਗਾ ਇੱਕ ਵਾਰ ਫੇਰ ਦਿਖਾ ਦਿਓ। ਇਹ ਸਾਰੇ ਉਹ ਮਹਾਰਾਜ ਦੇ ਸਰੂਪ ਬਣੇ ਹੋਏ ਆ ਜਿਨ੍ਹਾਂ ਨੇ ਪਿਛਲੇ ਗਿਆਰਾਂ ਦਿਨ ਤੋਂ ਲਗਾਤਾਰ ਭਾਰਤ ਡਰਾਮਾਟਿਕ ਕਲੱਬ ਦੇ ਮੰਚ ਉੱਪਰ ਬੱਸ ਸਟੈਂਡ ਧਾਰੀਵਾਲ ਦੇ ਉੱਤੇ ਅ, ਜਿਹੜਾ ਵਾ ਰੋਲ ਪਲੇ ਕੀਤਾ। ਕੈਮਰਾਮੈਨ ਮੈਂ ਕਹਾਂਗਾ ਬੈਕ ਸਾਈਡ ਦੇ ਵੀ ਕੁਝ ਸਾਡੇ ਸਾਥੀ ਇਦਾਂ ਦੇ ਆ ਕਿ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆ। ਕੈਸ਼ੀਅਰ ਸਾਡੇ ਹੈਪੀ ਖੁੱਲਰ ਜੀ, ਤਮਾਮ ਇਹ ਸਾਰੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਦਿਨ ਰਾਤ ਪਿਛਲੇ ਡੇਢ ਮਹੀਨੇ ਤੋਂ ਜਿਹੜਾ ਵਾ ਬਹੁਤ ਮਿਹਨਤ ਕੀਤੀ ਹੈ ਔਰ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਜਿਹੜਾ ਵਾ ਭਾਰਤ ਡਰਾਮਾਟਿਕ ਕਲੱਬ ਵੱਲੋਂ ਸਫਲਤਾਪੂਰਵਕ ਜਿਹੜਾ ਵਾ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਵਾ। ਇੱਕ ਵਾਰ ਫੇਰ ਮੈਂ ਦੱਸਦਾ ਕਿ ਸ਼ਹਿਰ ਧਾਰੀਵਾਲ ਦੇ ਵਿੱਚ ਅਲੱਗ-ਅਲੱਗ ਘਰਾਂ ਦੇ ਵਿੱਚ ਜਿਹੜਾ ਵਾ ਉਹ ਮਹਾਰਾਜ ਦੇ ਸਰੂਪ ਨੂੰ ਬੁਲਾਇਆ ਗਿਆ ਔਰ ਅਯੋਧਿਆ ਵਾਲਾ ਮਾਹੌਲ ਅੱਜ ਦੁਸ਼ਹਿਰੇ ਵਾਲੇ ਦਿਨ ਧਾਰੀਵਾਲ ਦੇ ਵਿੱਚ ਹੀ ਬਣਿਆ ਹੋਇਆ ਵਾ। ਸ਼ਹਿਰ ਧਾਰੀਵਾਲ ਦੇ ਨਾਮਵਰ ਕਾਰੋਬਾਰੀ ਦੇਵਗੋਤਰਾ ਟਰੇਡਰਸ ਵਾਲੇ ਅਹ ਪੱਪੂ ਭਾਜੀ ਦੇ ਅਸੀਂ ਘਰ ਪਹੁੰਚੇ ਆ। ਇਸ ਤੋਂ ਪਹਿਲਾਂ ਆਪਾਂ ਹੋਰ ਵੀ ਬਹੁਤ ਸਾਰੇ ਘਰਾਂ 'ਚ ਗਏ ਸੀਗੇ। ਸੋ ਮੇਰੀ ਵੀ ਅਪੀਲ ਆ ਸਾਰੇ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਜਿੱਥੇ ਵੀ ਕੋਈ ਆਪਣੇ ਸ਼ਹਿਰ, ਪਿੰਡ ਜਾਂ ਇਲਾਕੇ ਵਿੱਚ ਰਹਿੰਦਾ ਵਾ, ਜਿੱਥੇ ਵੀ ਕਿਤੇ ਨਜ਼ਦੀਕ ਕੋਈ ਵੀ ਧਾਰਮਿਕ ਪ੍ਰੋਗਰਾਮ ਹੁੰਦਾ ਵਾ, ਉਸ ਦੇ ਨਾਲ ਜ਼ਰੂਰ ਜੁੜੋ ਔਰ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।